ਲਿਹਾਜ਼ ਕੋਈ ਨਹੀਂ।
ਤਖਤ ਤੋਂ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ, ਉਹਦੇ ਅਕੋਰਡਿੰਗਲੀ ਸਾਰਾ ਕੁਝ ਹੋ ਰਿਹਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਕਾਲੀ ਦਲ ਨੇ ਆਪਣੇ ਫਰਜ਼ ਨਹੀਂ ਨਿਭਾਏ, ਅਕਾਲੀ ਦਲ ਦੀ ਵਜ੍ਹਾ ਨਾਲ ਅੱਜ ਕੌਮ ਨੂੰ ਇਹ ਦਿਨ ਵੇਖਣੇ ਪੈ ਰਹੇ ਨੇ। ਅਕਾਲੀ ਦਲ ਸਾਰੀਆਂ ਸੀਟਾਂ ਤੇ ਜ਼ਮਾਨਤਾਂ ਜ਼ਬਤ ਕਰਾ ਬੈਠਾ। ਪੰਜਾਬੀ ਸੂਬੇ ਦੇ ਵਿੱਚ ਸਾਡਾ ਹੀ ਸੱਤਵੇਂ ਨੰਬਰ ਤੇ। ਬਰਗਾੜੀ ਕਾਂਡ ਹੋਇਆ ਤਾਂ ਕੁਛ ਨਹੀਂ ਕੀਤਾ। ਇਹ ਲੰਬਾ ਸਮਾਂ ਇਹਨਾਂ ਕੋਲ ਪਾਵਰ ਰਹੀ ਹੈ, ਤਾਂ ਕੁਛ ਨਹੀਂ ਕੀਤਾ। ਜਿੰਨੀਆਂ ਤਿੰਨ ਇਲੈਕਸ਼ਨ ਹੋਈਆਂ, ਤਿੰਨਾਂ ਇਲੈਕਸ਼ਨ 'ਚ ਅਕਾਲੀ ਦਲ ਦਾ ਜਲੂਸ ਕੱਢ ਦਿੱਤਾ। ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਸਾਰੇ ਇਕੱਠੇ ਹੋ, ਆਹ ਪੰਜ ਮੈਂਬਰੀ, ਸੱਤ ਮੈਂਬਰੀ ਬਣਾਈ ਸੀ, ਦੋ ਤਾਂ ਪਹਿਲਾਂ ਚੱਲ ਗਏ। ਉਹਨਾਂ ਫਿਰ ਪੰਜ ਮੈਂਬਰੀ ਨੂੰ ਹੁਕਮ ਕੀਤਾ ਵੀ ਤੁਸੀਂ ਡੈਲੀਗੇਟ ਬਣਾਓ ਲੀਗਲ ਤਰੀਕੇ ਦੇ ਨਾਲ, ਵੋਟਰ ਕਾਰਡ ਦੇ ਨਾਲ, ਆਧਾਰ ਕਾਰਡ ਦੇ ਨਾਲ, ਤੇ ਫਿਰ ਅਕਾਲੀ ਦਲ ਦੀ ਚੋਣ ਕਰਾ ਕੇ ਨਵਾਂ ਅਕਾਲੀ ਦਲ ਜੋ ਹੈ ਉਹਦੀ ਸਥਾਪਨਾ ਕਰੋ। ਤੇ ਉਹ ਉਹਦੇ ਅਕੋਰਡਿੰਗਲੀ ਅਸੀਂ ਸਾਰੇ ਕਰ ਰਹੇ ਹਾਂ, ਭਰਤੀ ਕੀਤੀ ਹੈ ਸਾਰਿਆਂ ਨੇ, ਡੈਲੀਗੇਟ ਬਣਾਏ ਆ, ਇਮਾਨਦਾਰੀ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਚੰਗੇ ਤਰੀਕੇ ਨਾਲ ਚੋਣ ਜਿਹੜੀ ਹੈ ਸਰਬਸੰਮਤੀ ਨਾਲ ਹੋਵੇ।
ਛੋਟੇਪੁਰ ਸਾਹਿਬ, ਇਹ ਅਕਾਲੀ ਦਲ ਨੂੰ ਨਵਾਂ ਅਕਾਲੀ ਦਲ ਲੋਕ ਵੇਖਣ ਕਿ ਜਾਂ ਪੁਨਰ ਸੁਰਜੀਤੀ ਵਾਲੇ ਪਾਸੇ, ਕਿਹੜੀ ਨਜ਼ਰ ਨਾਲ ਵੇਖਣ?
ਇਹ ਵੇਖੋ ਜੀ, ਪੁਨਰ ਸੁਰਜੀਤੀ ਵਾਲਾ। ਉਹ ਜਿਹੜਾ ਪੁਰਾਣਾ ਤਾਂ ਉਹ ਤਾਂ ਕਹਿੰਦਾ ਵੀ ਮੈਂ ਭਾਵੇਂ ਇਕੱਲਾ ਹੀ ਰਹਿ ਜਾਂ, ਮੈਂ ਨਹੀਂ ਛੱਡਣਾ। ਕਿਉਂਕਿ ਉਹਨਾਂ ਨੂੰ ਜਿਹੜਾ ਸਵਾਦ ਪੈ ਗਿਆ ਨਾ ਵੀ ਇੰਨਾ ਕੁਝ ਬਣਾਇਆ, ਇੰਨੀਆਂ ਸਲਤਨਤ ਖੜ੍ਹੀ ਕੀਤੀ ਹੈ, ਰਿਸ਼ਤੇਦਾਰ ਸਾਰੇ ਰਜਾ ਤੇ, ਆਪ ਰੱਜ ਗਿਆ, ਪੰਥ ਕੌਮ ਕਮਜ਼ੋਰ ਕਰ ਦਿੱਤੀ। ਇਸ ਕਰਕੇ ਇਹ ਜਿਹੜਾ ਅਕਾਲੀ ਦਲ ਦਾ ਪੁਨਰਗਠਨ ਹੋਣਾ, ਨਵਾਂ ਅਕਾਲੀ ਦਲ ਦੀ ਲੋਕਾਂ ਨੂੰ ਲੋੜ ਸੀ। ਉਹਦੇ 'ਚ ਉਹ ਵੀ ਜਿਹੜੇ ਚੰਗੇ ਬੰਦੇ ਆ ਜਾਣ, welcome ਕਰਾਂਗੇ ਉਹਨਾਂ ਨੂੰ ਵੀ।
ਪਰ ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕਿ ਜਿਹੜੇ ਛੱਡ ਕੇ ਗਏ ਆ ਜਾਓ, ਮੈਂ ਮਾਫੀ ਮੰਗਦਾ ਜੇ ਮੇਰੇ ਕੋਲ ਗਲਤੀ ਹੋ ਗਈ ਹੈ।
ਉਹਨੇ ਮਾਫੀ ਅਕਾਲ ਤਖਤ ਤੇ ਮੰਗ ਕੇ ਮੁੱਕਰ ਗਿਆ ਤੇ ਤੁਹਾਡੀ ਮੇਰੀ ਮਾਫੀ ਨੂੰ ਉਹ ਕੀ ਸਮਝਦਾ? ਉਹਨੇ ਅਕਾਲ ਤਖਤ ਤੇ ਮਾਫੀ ਮੰਗੀ, ਗੁਨਾਹ ਸਾਰੇ ਕਬੂਲੇ, ਉਹਦੇ ਬਾਅਦ ਫਿਰ ਕਹਿੰਦਾ ਉਹ ਤਾਂ ਮੈਂ ਉਸ ਤਰ੍ਹਾਂ ਮੰਨਿਆ ਸੀ ਵੀ ਗੱਲ ਮੁੱਕ ਜੇ।
ਉਹਨੇ ਤਾਂ ਅਕਾਲ ਤਖਤ ਨੂੰ ਦੋ ਤਿੰਨ ਵਾਰੀ ਬਿਟਰੇ ਕੀਤਾ ਵਾ। ਇਸ ਕਰਕੇ ਉਹਦੀ ਗੱਲ ਤੇ ਕੋਈ ਪੰਜਾਬੀ ਵਿਸ਼ਵਾਸ ਨਹੀਂ ਕਰਦਾ।
ਅੱਜ ਵਾਲਾ ਅਕਾਲੀ ਦਲ ਵੱਡੀਆਂ ਲੜਾਈਆਂ ਲੜੂਗਾ, ਪਾਣੀਆਂ ਦਾ ਮਸਲਾ ਵਾ, ਜੇ ਨਸ਼ੇ ਦੀ ਗੱਲ ਆ।
ਸਾਰੇ ਮਸਲੇ ਜੋ ਪੰਜਾਬ ਦੇ ਮਸਲੇ ਆ, ਉਹ ਕਿਸਾਨਾਂ ਦਾ ਵਾ, ਉਹ ਮਜ਼ਦੂਰਾਂ ਦਾ ਵਾ, ਉਹ ਨਸ਼ੇ ਦਾ ਵਾ, ਉਹ ਬੰਦੀ ਸਿੰਘਾਂ ਦਾ ਵਾ, ਉਹ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਚੰਗੇ ਬੰਦੇ ਅੱਗੇ ਲਿਆਉਣ ਦਾ ਵਾ, ਚੰਗੇ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰਾਂ ਦੀ ਸਿਲੈਕਸ਼ਨ ਹੋਵੇ, ਚੰਗੇ ਤਰੀਕੇ ਦੇ ਨਾਲ ਉਹਨਾਂ ਦੀ ਵਿਦਾਇਗੀ ਹੋਵੇ, ਉਹਨਾਂ ਦਾ ਮਾਣ ਸਤਿਕਾਰ ਹੋਵੇ। ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ ਦੇ ਵਿੱਚ ਆ। ਉਹਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ, ਸ਼੍ਰੋਮਣੀ ਕਮੇਟੀ ਦੀ ਚੋਣ 14 ਸਾਲ ਦੀ ਨਹੀਂ ਹੋਈ ਤੇ ਸ਼੍ਰੋਮਣੀ ਕਮੇਟੀ ਦਾ ਸੱਤਿਆਨਾਸ਼ ਕਰ ਦਿੱਤਾ ਇਹਨਾਂ ਨੇ। ਅਰਬਾਂ ਖਰਬਾਂ ਦੀਆਂ ਜਾਇਦਾਦਾਂ ਇਹਨਾਂ ਨੇ ਲੋਕਾਂ ਨੂੰ ਲੁਟਾ ਦਿੱਤੀਆਂ ਨੇ। ਜੇ ਬਾਕੀ ਕਮਿਊਨਿਟੀਆਂ ਵਾਲੇ ਇੰਨੇ ਸਕੂਲ ਕਾਲਜ ਖੋਲ੍ਹ ਸਕਦੇ ਆ ਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਸੀ ਖੋਲ੍ਹ ਸਕਦੀ? ਗਰੀਬ, ਅੱਜ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਗਰੀਬ ਲੋਕ ਨੇ ਉਹ ਕਦੀ ਨਹੀਂ ਸੀ ਦੂਜੇ ਪਾਸੇ ਜਾਂਦੇ ਜੇ ਉਹਨਾਂ ਦਾ ਮਾਣ ਸਤਿਕਾਰ ਸਿੱਖ ਕਰਦੇ। ਕਿਸੇ ਵੇਲੇ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਤਾਂ ਸਾਰੇ ਸਿੱਖ ਬਣਨ ਨੂੰ ਤਿਆਰ ਹਾਂ, ਅਸੀਂ ਚਾਹੁੰਦੇ ਹਾਂ ਅਸੀਂ ਸਾਰਿਆਂ ਨੂੰ ਗਲਵੱਕੜੀ ਚ ਲਈਏ, ਅਸੀਂ ਤੇ ਜਾਤ ਪਾਤ ਮਜ਼ਹਬ 'ਚ ਯਕੀਨ ਨਹੀਂ ਰੱਖਦੇ, ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਇਸ ਕਰਕੇ ਅਸੀਂ ਸਾਰੇ ਮਸਲੇ ਵੀ ਪੰਜਾਬ ਦੇ ਉਠਾਵਾਂਗੇ, ਸਾਰਿਆਂ ਨੂੰ ਨਾਲ ਲੈ ਕੇ।
ਛੋਟੇਪੁਰ ਸਾਹਿਬ, ਤੇਜਾ ਸਿੰਘ ਸਮੁੰਦਰੀ ਹਾਲ ਦੀ ਚਰਚਾ ਹੋਈ ਸੀ, ਭਾਈ ਗੁਰਦਾਸ ਹਾਲ ਦੀ ਚਰਚਾ ਹੋਈ ਹੈ।